ਹਿੰਦੁਸਤਾਨ ਜਿੰਦਾਬਾਦ! ਹਿੰਦੁਸਤਾਨ ਜਿੰਦਾਬਾਦ! ਵੰਦੇ ਮਾਤਰਮ! ਵੰਦੇ ਮਾਤਰਮ! ਮੁਰਦਾਬਾਦ! ਅੱਤਵਾਦ ਮੁਰਦਾਬਾਦ! ਸਾਡਾ ਭਾਈਚਾਰਾ ਜਿੰਦਾਬਾਦ! ਲੋਕ ਏਕਤਾ ਜਿੰਦਾਬਾਦ! ਵੰਦੇ ਮਾਤਰਮ! ਵੰਦੇ ਮਾਤਰਮ! ਵੰਦੇ ਮਾਤਰਮ! ਵੰਦੇ ਮਾਤਰਮ! ਹਿੰਦੁਸਤਾਨ।
ਅੱਜ ਸਾਡੇ ਨਾਲ ਪਹਿਲਗਾਮ ਆਤੰਕਵਾਦ ਘਟਨਾ ਤੋਂ ਬਾਅਦ ਅਸੀਂ ਅਹਿਮਦਗੜ੍ਹ ਪਹੁੰਚੇ ਹਾਂ। ਸਾਡੇ ਨਾਲ ਕਾਂਗਰਸ ਦੇ ਕੁਝ ਉੱਘੇ ਨੇਤਾ ਅਤੇ ਕਾਰਕੁਨ ਸਾਡੇ ਦਰਮਿਆਨ ਨੇ, ਜੋ ਇੱਕ ਕੈਂਡਲ ਮਾਰਚ ਕਰ ਰਹੇ ਨੇ। ਮੈਂ ਵਨ ਬਾਏ ਵਨ ਉਹਨਾਂ ਤੋਂ ਪੁੱਛਾਂਗਾ ਕਿ ਉਹ ਕਿਸ ਮਕਸਦ ਲਈ ਇਕੱਠੇ ਹੋਏ ਨੇ ਤੇ ਉਹਨਾਂ ਦਾ ਆਵਾਮ ਨੂੰ ਕੀ ਸੰਦੇਸ਼ ਆ। ਸਾਡੇ ਨਾਲ ਨੇ ਸੁਮਿਤ ਮਾਨ ਜੀ।
ਦੇਖੋ, ਭਾਰਤ ਦੀ ਰੂਹ ਨੂੰ ਇੱਕ ਸਦਮਾ ਮਿਲਿਆ ਹੈ। ਜਿਸ ਤਰ੍ਹਾਂ ਬਹੁਤ ਹੀ ਦਰਦਨਾਕ ਤਰੀਕੇ ਨਾਲ ਪਹਿਲਗਾਮ ਤੇ ਹਮਲੇ ਹੋਏ, ਇਹ ਇੱਕ ਪਾਸੇ ਨਜ਼ਰ ਇਹ ਵੀ ਆਉਂਦਾ ਹੈ ਕਿ ਭਾਰਤੀ ਏਕਤਾ, ਆਪਸੀ ਭਾਈਚਾਰੇ ਨੂੰ, ਮਾਸੂਮ ਲੋਕਾਂ ਦੀ ਇਸ ਤਰ੍ਹਾਂ ਜਾਨ ਲੈਣਾ, ਹਰ ਭਾਰਤ ਵਾਸੀ ਨੂੰ ਇਹ ਮਹਿਸੂਸ ਹੋਇਆ ਹੈ ਕਿ ਉਹਨਾਂ ਦੇ ਪਰਿਵਾਰਾਂ ਦਾ ਦਰਦ ਮਹਿਸੂਸ ਕਰਦੇ ਹੈ। ਹਰ ਭਾਰਤ ਵਾਸੀ ਭਾਰਤ ਸਰਕਾਰ ਦੇ ਨਾਲ ਖੜਾ ਹੈ। ਉਹ ਕੜੀ ਤੋਂ ਕੜੀ ਇਹ ਤੇ ਕਾਰਵਾਈ ਕਰਨਗੇ, ਜੋ ਵੀ ਉਹ ਫੈਸਲਾ ਲੈਣਗੇ। ਕਾਂਗਰਸ ਪਾਰਟੀ CWC ਕਹਿ ਚੁੱਕੀ ਹੈ, ਅਸੀਂ ਪੂਰੇ ਭਾਰਤ ਸਰਕਾਰ ਦੇ ਨਾਲ ਖੜੇ ਹਾਂ। ਅੱਜ ਅਸੀਂ ਅਹਿਮਦਗੜ੍ਹ ਵਿੱਚ ਖਾਸ ਕਰਕੇ ਇਸ ਕਰਕੇ ਜੁੜੇ ਕਿਉਂਕਿ ਉਹਨਾਂ ਦਾ ਦਰਦ ਅਹਿਮਦਗੜ੍ਹ 'ਚ ਬਹੁਤ ਵੱਡੇ ਤਰੀਕੇ ਨਾਲ ਮਹਿਸੂਸ ਹੁੰਦਾ ਹੈ। ਤੇ ਅਹਿਮਦਗੜ੍ਹ ਇੱਕ ਬਹੁਤ ਵੱਡੀ ਜਿਉਂਦੀ ਜਾਗਦੀ ਨਿਸ਼ਾਨ ਹੈ ਇਸ ਗੱਲ ਦਾ, ਹਿੰਦੂ ਮੁਸਲਿਮ ਏਕਤਾ, ਆਪਸੀ ਭਾਈਚਾਰੇ, ਜਿਸ ਨੂੰ ਆਪਾਂ ਪੰਜਾਬੀਅਤ ਕਹਿੰਦੇ ਹਾਂ, ਜੋ ਕਿਤੇ ਅਸਲ 'ਚ ਪਾਈ ਜਾਂਦੀ ਹੈ, ਉਹ ਅਹਿਮਦਗੜ੍ਹ ਪਾਈ ਜਾਂਦੀ ਹੈ।
ਸਰ, ਇੱਕ ਹੋਰ ਸਵਾਲ ਆ ਇੱਕ ਆਮ ਨਾਗਰਿਕ ਦਾ ਹੈ ਕਿ 7 ਲੱਖ ਦੇ ਕਰੀਬ ਆਰਮੀ, ਡਿਫੈਂਸ ਫੋਰਸਿਸ ਸਾਡੀਆਂ ਉੱਥੇ ਨੇ, ਸਾਡੀਆਂ ਸਟੇਟ ਇੰਟੈਲੀਜੈਂਸ ਨੇ, ਸੈਂਟਰ ਇੰਟੈਲੀਜੈਂਸ ਏਜੰਸੀਆਂ ਨੇ, ਅਸੀਂ ਹੋਰ ਏਜੰਸੀਆਂ ਦੇ ਨਾਲ ਕੋਲੈਬੋਰੇਸ਼ਨ ਕਰਕੇ ਕੰਮ ਕਰਦੇ ਹਾਂ। ਸਵਾਲ ਇੱਥੇ ਇਹ ਹੈ ਵੀ ਕਿਤੇ ਨਾ ਕਿਤੇ ਸਿਕਿਉਰਿਟੀ ਲੈਪਸਿਸ ਵੀ ਨੇ। ਮੈਂ ਕਮਲ ਧਾਲੀਵਾਲ ਜੀ ਨੂੰ ਪੁੱਛਣਾ ਚਾਹਾਂਗਾ।
ਸਭ ਤੋਂ ਪਹਿਲਾਂ ਸਿਕਿਉਰਿਟੀ ਮੈਟਰ ਤੇ ਆਉਣ ਤੋਂ ਪਹਿਲਾਂ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਜਿਹੜੇ ਲੋਕਾਂ ਨੇ ਜਾਨ ਗਵਾਈ ਹੈ, ਉਹਨਾਂ ਨੂੰ ਸ਼ਰਧਾਂਜਲੀ ਅਰਪਿਤ ਕਰਦਾ ਤੇ ਉਹਨਾਂ ਦੇ ਪਰਿਵਾਰ ਦੇ ਨਾਲ ਦੁੱਖ ਵੰਡਾਉਣਾ, ਕਿਉਂਕਿ ਇਹ ਜਿਹੜਾ ਇਹ ਸਦਮਾ, ਜਿਹੜਾ ਇਹ ਅਟੈਕ ਆ, ਇਹ ਮੈਂ ਸਮਝਦਾ ਹਿੰਦੁਸਤਾਨ ਤੇ ਨਹੀਂ, ਪੂਰੀ ਦੁਨੀਆ ਦੀ ਇਨਸਾਨੀਅਤ ਤੇ ਹੋਇਆ। ਇਨਸਾਨੀਅਤ ਆ ਜਿਹੜੀ, ਉਹ ਸ਼ਰਮਸਾਰ ਹੋਈ ਆ। ਜਿੱਥੇ ਤੱਕ ਗੱਲ ਤੁਸੀਂ ਸਿਕਿਉਰਿਟੀ ਦੀ ਕਰਦੇ ਹੋ, ਆਫ ਕੋਰਸ ਇਹ ਮੈਂ ਮੰਨਦਾ ਕਿ ਸਾਡੀ ਸਿਕਿਉਰਿਟੀ ਦਾ ਕਿਤੇ ਨਾ ਕਿਤੇ ਫੇਲੀਅਰ ਆ। ਕਿਸ ਕਿਸ ਤਰੀਕੇ ਨਾਲ ਆ ਕੇ ਇੰਨੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਸਾਡੇ ਦੇਸ਼ ਦੇ ਨਾਗਰਿਕਾਂ ਤੇ ਹਮਲਾ ਹੋਇਆ। ਪਰ ਚਲੋ, ਆਪਾਂ ਇਹ ਚੀਜ਼ਾਂ ਨੂੰ ਪਿੱਛੇ ਛੱਡੀਏ। ਜਿਵੇਂ ਕੱਲ੍ਹ ਸਰਬ ਪਾਰਟੀ ਮੀਟਿੰਗ ਹੋਈ ਹੈ ਸਾਰੀਆਂ ਪਾਰਟੀਆਂ ਦੀ, ਅੱਜ ਸਾਨੂੰ ਲੋੜ ਆ ਯੂਨਾਈਟਿਡ ਹੋ ਕੇ ਦੁਨੀਆ ਨੂੰ ਦਿਖਾਉਣਾ ਚਾਹੀਦਾ ਕਿ ਸਾਰਾ ਹਿੰਦੁਸਤਾਨ ਇਕੱਠਾ ਔਰ ਇਕੱਠਾ ਹੋ ਕੇ ਜਿਹੜੇ ਦਰਿੰਦਿਆਂ ਨੇ ਦਰਿੰਦਗੀ ਕਰੀ ਆ, ਉਹਨਾਂ ਨੂੰ ਮੂੰਹ ਤੋੜ ਜਵਾਬ ਦੇਵਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਇਦਾਂ ਦੀਆਂ ਚੀਜ਼ਾਂ ਨਾ ਹੋਣ। ਅਸੀਂ ਭਾਰਤ ਸਰਕਾਰ ਤੋਂ ਇਹ ਮੰਗ ਵੀ ਕਰਦੇ ਹਾਂ ਕਿ ਜਿਹੜੇ ਸਿਕਿਉਰਿਟੀ ਮੈਟਰਸ ਆ, ਉਹਨਾਂ ਨੂੰ ਰਿਵਿਊ ਕੀਤਾ ਜਾਵੇ, ਕਿਉਂਕਿ ਫੌਜ ਬਹੁਤ ਵੱਡੀ ਆ, ਸਿਕਿਉਰਿਟੀ ਦੀਆਂ ਹੋਰ ਵੀ ਬੜੀਆਂ ਵੱਡੀਆਂ ਵੱਡੀਆਂ ਏਜੰਸੀਆਂ ਨੇ। ਇਦਾਂ ਦੀਆਂ ਘਟਨਾਵਾਂ ਨੂੰ ਹੋਣ ਤੋਂ ਪਹਿਲੇ ਨੱਥ ਪਾਈ।
ਕਿਤੇ ਨਾ ਕਿਤੇ ਮੁੱਦਾ ਥੋੜਾ ਜਿਹਾ ਕਮਿਊਨਲ ਡਿਸਹਾਰਮਨੀ ਦਾ ਮੁੱਦਾ ਵੀ ਬਣਦਾ ਜਾ ਰਿਹਾ ਹੈ। ਉਹਦੇ ਲਈ ਤੁਹਾਡੀ ਪਾਰਟੀ ਦਾ ਔਰ ਤੁਹਾਡੇ ਭਾਈਚਾਰੇ ਦਾ ਇੱਥੇ ਦੀ ਆਵਾਮ ਨੂੰ ਕੀ ਸੰਦੇਸ਼ ਹੈ ਜੀ?
ਮੈਂ ਪਹਿਲਾਂ ਤੁਹਾਨੂੰ ਗੱਲ ਦੱਸਣਾ ਚਾਹੂੰਗਾ, ਜਿਨ੍ਹਾਂ ਨੇ ਹਮਲਾ ਕੀਤਾ ਹੈ ਉਹ ਕਿਸੇ ਧਰਮ ਦੇ ਨਹੀਂ ਹੈ, ਉਹ ਇਨਸਾਨੀਅਤ ਦੇ ਦੁਸ਼ਮਣ ਤੇ ਕੋਈ ਵੀ ਧਰਮ ਦਾ ਇਨਸਾਨ ਇਹ ਕਰੇ, ਉਹ ਇਨਸਾਨੀਅਤ ਦੇ ਉੱਤੇ ਹਮਲਾ ਕਰਦਾ। ਤੇ ਇਸ ਨੂੰ ਇਸੇ ਨਜ਼ਰੀਏ ਨਾਲ ਮੈਨੂੰ ਲੱਗਦਾ ਕਿ ਹਰ ਸੂਝਵਾਨ ਆਦਮੀ ਇਸੇ ਨਜ਼ਰੀਏ ਨਾਲ ਦੇਖ ਰਿਹਾ। ਪੂਰੀ ਦੁਨੀਆ 'ਚ ਇਸ ਗੱਲ ਦਾ ਦਰਦ ਹੈ, ਪੂਰੇ ਦੇਸ਼ 'ਚ ਇਸ ਗੱਲ ਦਾ ਦਰਦ ਹੈ। ਮੈਂ ਤਾਂ ਇਸ ਤੋਂ ਵੱਡੀ ਹੋਰ ਚੀਜ਼ ਦੇਖਦਾ, ਜਿਹੜੀਆਂ ਤਾਕਤਾਂ ਅਸਲ 'ਚ ਇਸ ਦੇ ਪਿੱਛੇ ਨੇ, ਉਹੀ ਤਾਕਤਾਂ ਪੰਜਾਬ ਦੇ ਹਾਲਾਤ ਖਰਾਬ ਕਰਨ ਵਾਸਤੇ ਵੀ ਨੇ। ਉਹੀ ਤਾਕਤਾਂ ਕਹਿੰਦੇ ਡਰੋਨ ਭੇਜਦੀਆਂ, AK-47 ਭੇਜਦੀਆਂ, ਉਹੀ ਤਾਕਤਾਂ ਇੱਥੇ ਬੰਬ ਭੇਜਦੀਆਂ। ਤੇ ਪੰਜਾਬ ਦੇ ਵਾਸਤੇ ਤਾਂ ਇੱਕ ਕਾਂਗਰਸ ਪਾਰਟੀ ਨੇ ਲੜਾਈ ਲੜ ਕੇ ਪੰਜਾਬ ਨੂੰ ਸ਼ਾਂਤੀ ਤੇ ਲਿਆਂਦਾ। ਪੰਜਾਬ ਦੇ ਬਹੁਤ ਲੋਕਾਂ ਨੇ ਇਸ ਅੱਤਵਾਦ ਨਾਲ ਲੜਦੇ ਹੋਏ ਆਪਣੀ ਜਾਨ ਦਿੱਤੀ। ਤੇ ਅਸੀਂ ਤਾਂ ਇਸ ਗੱਲ ਨੂੰ ਸਮਝਦੇ ਹਾਂ ਕਿ ਇਹ ਅੱਤਵਾਦ ਕਿਸੇ ਧਰਮ ਦਾ ਨਹੀਂ ਹੈ, ਇਹ ਅੱਤਵਾਦ ਇਨਸਾਨੀਅਤ ਵਿਰੋਧੀ ਹੈ, ਇਹ ਦੇਸ਼ ਵਿਰੋਧੀ ਹੈ। ਇਹਦੇ ਅਸੀਂ ਸਾਰੇ ਖਿਲਾਫ ਖੜੇ ਹਾਂ। ਹਰ ਇੱਕ ਧਰਮ ਦਾ ਵਿਅਕਤੀ, ਅਹਿਮਦਗੜ੍ਹ ਤੋਂ ਖਾਸ ਕਰਕੇ ਬਾਤ ਕੀਤੀ ਹੈ, ਹਰੇਕ ਧਰਮ ਦਾ ਵਿਅਕਤੀ ਇਸ ਖੂੰਖਾਰ ਹੱਤਿਆਵਾਂ ਦੇ ਪਿੱਛੇ ਇਹ ਅੱਤਵਾਦ ਦੇ ਖਿਲਾਫ ਹੈ। ਤੇ ਸਭ ਤੋਂ ਇੰਪੋਰਟੈਂਟ ਗੱਲ ਮੈਂ ਇਹ ਵੀ ਕਹਾਂਗਾ ਕਿ ਕਾਂਗਰਸ ਪਾਰਟੀ ਜਿਹਨੇ ਬੜੀਆਂ ਜਾਨਾਂ ਦਿੱਤੀਆਂ ਨੇ ਇਸ ਲੜਾਈ 'ਚ ਪੰਜਾਬ ਨੂੰ ਬਚਾਉਣ ਵਾਸਤੇ, ਉਹ ਅੱਜ ਇਸ ਦੀ ਡੂੰਘਾਈ ਨੂੰ ਸਮਝ ਕੇ ਹੋਰ ਤਰੀਕੇ ਤਰੀਕੇ ਨਾਲ ਇਹ ਕਹਿੰਦੀ ਹੈ ਕਿ ਇਹੋ ਜਿਹੀਆਂ ਚੀਜ਼ਾਂ ਪੰਜਾਬ 'ਚ ਹੋਣ ਵੀ ਰੋਕਣ, ਪੰਜਾਬ ਦੀ ਸਰਕਾਰ ਵੀ ਜਾਗੇ ਕਿ ਜਿਹੜੀਆਂ ਹਾਲਾਤ ਪੰਜਾਬ ਦੇ ਬਣਦੇ ਜਾ ਰਹੇ ਨੇ ਉਸ ਨੂੰ ਵੀ ਰੋਕਿਆ ਜਾਵੇ। ਉਹਨਾਂ ਨਾਲ ਲੜਾਈ ਲੜਨੀ ਵੀ ਉਨੀ ਜ਼ਰੂਰੀ ਹੈ। ਅੱਜ ਸਰਕਾਰ ਨੂੰ ਹੋਰ ਗੰਭੀਰਤਾ ਨਾਲ ਲੈਣ ਦੀ ਲੋੜ ਹੈ ਜਿਹੜੀ ਉਧਰੋਂ ਚੀਜ਼ਾਂ ਆ ਰਹੀਆਂ ਉਹਨਾਂ ਨੂੰ।
ਸਾਡੇ ਦਰਮਿਆਨ ਕੌਂਸਲਰ ਦੀਪਾ ਜੀ ਵੀ ਨੇ, ਮੈਂ ਉਹਨਾਂ ਦੇ ਵਿਚਾਰ ਵੀ ਜਾਣਾਂਗਾ ਇਸ ਮੁੱਦੇ ਉੱਪਰ ਕੀ ਕਹਿਣਾ ਚਾਹੁੰਦੇ ਨੇ।
ਜੈ ਮਾਤਾ ਦੀ। ਅਸੀਂ ਸਾਰੀ ਪਾਰਟੀਆਂ ਬਾਜੀ ਤੋਂ ਉੱਪਰ ਉੱਠ ਕੇ ਜਿਹੜੀ ਇਹ ਮੰਦਭਾਗੀ ਘਟਨਾ ਹੋਈ ਆ, ਅਸੀਂ ਇਹਦੀ ਨਿੰਦਾ ਕਰਦੇ ਹਾਂ। ਅਸੀਂ ਸਾਰੇ ਸ਼ਹਿਰ ਵਾਸੀ ਇਕਜੁੱਟ ਹੋ ਕੇ ਸਾਰੀ ਪਾਰਟੀਆਂ ਬਾਜੀ ਤੋਂ ਉੱਪਰ ਉੱਠ ਕੇ ਅਸੀਂ ਇਹਦੀ ਨਿੰਦਾ ਕਰਦੇ ਹਾਂ ਵੀ ਇਹਦੀ ਅਜੇ ਘੋਰ ਆ, ਇਹਦਾ ਜੋ ਸਰਕਾਰ ਹੈ, ਸੈਂਟਰ ਸਰਕਾਰ ਆ, ਇਹਦਾ ਜਲਦ ਤੋਂ ਜਲਦ ਨਿੰਦਾ ਕਰੇ। ਜਿਹਨੇ ਵੀ ਘਟਨਾ ਘਨੌਰ ਕਰੀ ਆ, ਉਹਦੇ ਕਰਕੇ ਸਾਰਾ ਜਿਹੜਾ ਡਿਸਟਰਬ ਹੋ ਰਿਹਾ ਸੀ, ਹਿੰਦੂ ਭਾਈਚਾਰਕ ਸਾਂਝ ਜਿਹੜੀ ਸਾਡੀ ਖਰਾਬ ਹੋ ਰਹੀ ਹੈ, ਇਹ ਤੇ ਨੱਥ ਪਾਈ ਜਾਵੇ। ਧੰਨਵਾਦ।
ਅਮਨ ਅਫਰੀਦੀ ਜੀ।
ਹਾਂਜੀ, ਬਾਕੀ ਸਾਰੇ ਭਰਾਵਾਂ ਨੇ ਦੱਸਿਆ ਹੀ ਆ, ਜਿਹੜੇ ਬੰਦੇ ਹਮਲੇ ਕਰਦੇ ਨੇ ਜਾਂ ਅੱਤਵਾਦੀ ਨੇ, ਉਹਨਾਂ ਦਾ ਕੋਈ ਧਰਮ ਨਹੀਂ ਹੁੰਦਾ। ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਸਾਨੂੰ ਸਾਰੇ ਜਿੰਨੇ ਵੀ ਅਹਿਮਦਗੜ੍ਹ ਦੇ ਵਿੱਚ ਬਹੁਤ ਵੱਡੇ ਲੈਵਲ ਤੇ ਭਾਈਚਾਰਕ ਸਾਂਝ ਦੇਖਣ ਨੂੰ ਸਾਨੂੰ ਮਿਲੀ ਆ। ਇੱਥੇ ਹਰ ਧਰਮ ਦੇ ਲੋਕ ਆਏ ਨੇ, ਚਾਹੇ ਉਹ ਹਿੰਦੂ ਭਾਈਚਾਰੇ ਨਾਲ ਸੰਬੰਧ ਰੱਖਦੇ ਨੇ, ਚਾਹੇ ਮੁਸਲਿਮ, ਚਾਹੇ ਸਿੱਖ, ਚਾਹੇ ਈਸਾਈ। ਸੋ ਅਹਿਮਦਗੜ੍ਹ ਵੱਲੋਂ ਬਹੁਤ ਵੱਡੀ ਗੱਲਬਾਤ ਆ ਵੀ ਭਾਈਚਾਰਕ ਸਾਂਝ। ਮੈਂ ਇੱਕ ਮੈਸੇਜ ਦੇਣਾ ਚਾਹੁੰਦਾ ਸਾਰੇ ਦੁਨੀਆ 'ਚ ਵੱਸਦੇ ਪੰਜਾਬੀ ਭੈਣ ਭਰਾਵਾਂ ਨੂੰ, ਕਿਤੇ ਵੀ ਕਿਸੇ ਵੀ ਧਰਮ ਨਾਲ ਸੰਬੰਧਿਤ ਨੇਗੇ ਉਹ, ਉਹਨਾਂ ਨੂੰ ਬੇਨਤੀ ਆ ਵੀ ਇਹ ਧਰਮਾਂ ਤੋਂ ਉੱਪਰ ਉੱਠ ਕੇ ਆਪਾਂ ਭਾਈਚਾਰਕ ਸਾਂਝ ਇਕੱਠੀ ਰੱਖਣੀ ਆ। ਆਪਾਂ ਕਿਸੇ ਦੇ ਨਾਲ ਲੜਨਾ ਨਹੀਂ, ਕਿਸੇ ਨੂੰ ਉੱਚਾ ਨੀਵਾਂ ਸ਼ਬਦ ਨਹੀਂ ਕਹਿਣਾ। ਉੱਪਰ ਸਰਕਾਰ ਦੀ ਡਿਊਟੀ ਉਹ ਆਪੇ ਲੱਭਣਗੇ। ਮੈਂ ਇੱਕ ਬੇਨਤੀ ਹੋਰ ਕਰਨੀ ਚਾਹੁੰਦਾ ਵੀ ਅਗਰ ਜਿਨ੍ਹਾਂ ਨੇ ਗਲਤ ਕੰਮ ਕੀਤਾ, 26 ਪਰਿਵਾਰਾਂ ਦੀਆਂ ਲਾਸ਼ਾਂ ਵਿਛਾਈਆਂ ਨੇਗੀਆਂ, ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਮੈਂ ਤਾਂ ਕਹਿੰਦਾ ਇਹਨਾਂ ਨੂੰ ਚੌਂਕ 'ਚ ਖੜਾ ਕੇ ਗੋਲੀ ਮਾਰੀ ਜਾਵੇ, ਤਾਂ ਕਿ ਪੂਰੀ ਦੁਨੀਆ 'ਚ ਪਤਾ ਲੱਗੇ ਵੀ ਹਿੰਦੁਸਤਾਨ 'ਚ ਕੋਈ ਗਲਤ ਕੰਮ ਹੁੰਦਾ ਤਾਂ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਮੈਂ ਇੰਨੀਆਂ ਗੱਲਾਂ ਕਰਦਾ, ਸਾਰਿਆਂ ਨੂੰ ਇੱਥੇ ਪਹੁੰਚਣ ਦੇ ਸਾਡੇ ਸਾਰੇ ਅਸੀਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇੱਥੇ ਸਾਰੇ ਭੈਣ ਭਰਾ ਆਏ ਹਾਂ।
ਇਹਨਾਂ ਦਾ ਸਾਰਿਆਂ ਦਾ ਧੰਨਵਾਦ ਦਿਲ ਦੀਆਂ ਗਹਿਰਾਈਆਂ ਤੋਂ। ਸਾਨੂੰ ਜਲਦੀ ਤੋਂ ਜਲਦੀ ਇਨਸਾਫ ਮਿਲੇ। ਬਹੁਤ ਬਹੁਤ ਧੰਨਵਾਦ।
ਮੁਹੰਮਦ ਸਾਜਿਦ ਜੀ।
ਹਾਂਜੀ, ਮੈਂ ਵੀ ਇਹ ਕਹੂੰਗਾ, ਜੋ ਵੀ ਇਹ ਹੋਇਆ ਪਹਿਲਗਾਮ ਦੇ ਵਿੱਚ, ਇਨਸਾਨੀਅਤ ਦਾ ਕਤਲ ਹੋਇਆ ਹੈ ਤੇ ਇਹ ਨਹੀਂ ਹੋਣਾ ਚਾਹੀਦਾ ਸੀ, ਜਿਸ ਨੂੰ ਸਾਰਾ ਦੇਸ਼ ਅੱਜ ਬਹੁਤ ਸ਼ੋਕ ਦੇ ਵਿੱਚ ਆ ਤੇ ਜੋ ਵੀ ਇਹ ਹੋਇਆ ਹੈ ਬਹੁਤ ਹੀ ਮੰਦਭਾਗਾ ਹੈ ਤੇ ਕਦੇ ਹੋਣਾ ਨਹੀਂ ਚਾਹੀਦਾ ਜੀ। ਆਪਸੀ ਭਾਈਚਾਰਕ ਸਾਂਝ ਹੈ ਜਿਹੜੀ ਸਾਡੀ ਸ਼ਹਿਰ ਦੀ, ਅਹਿਮਦਗੜ੍ਹ ਦੀ ਹੈ, ਇਹ ਹਮੇਸ਼ਾ ਕਾਇਮ ਰਹੂਗੀ ਔਰ ਇਨਸ਼ਾਅੱਲਾ ਸਾਰੇ ਅਸੀਂ ਇਕੱਠੇ ਹੀ ਆ ਔਰ ਇਕੱਠੇ ਹੀ ਰਵਾਂਗੇ। ਧੰਨਵਾਦ।
ਪ੍ਰਧਾਨ ਜੀ, ਤੁਸੀਂ ਜੀ?
ਮੈਂ ਇਹ ਗੱਲ ਕਹਾਂਗਾ,
ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ, ਭਾਈਚਾਰਾ ਏਕਤਾ ਜਿੰਦਾਬਾਦ। ਔਰ ਇੱਕ ਜੀ ਮੈਂ ਜ਼ਰੂਰ ਬੇਨਤੀ ਕਰਾਂਗਾ ਪੰਜਾਬ ਦੇ ਲੋਕਾਂ ਨੂੰ, ਇਹ ਪਾਕਿਸਤਾਨ ਨੂੰ ਮੂੰਹ ਤੋੜ ਸਾਨੂੰ ਜਵਾਬ ਦੇਣਾ ਪਊਗਾ। ਜਦ ਤੱਕ ਆਪਾਂ ਮੂੰਹ ਤੋੜ ਜਵਾਬ ਨਹੀਂ ਦਿੰਦੇ, ਇਹਨੇ ਉਹ ਕੰਮ ਕਰਿਆ ਜਿਹੜਾ ਹਿੰਦੁਸਤਾਨ 'ਚ ਅੱਜ ਤੱਕ ਮੈਂ ਨਹੀਂ ਸੁਣਿਆ ਆਪਣੀ ਜ਼ਿੰਦਗੀ ਦੇ ਵਿੱਚ। ਕਹਿ ਕਹਿ ਕੇ ਲੋਕਾਂ ਨੂੰ ਭੈਣਾਂ ਦੇ ਸੁਹਾਗ ਲੁੱਟੇ ਗਏ ਉੱਥੇ, ਐ ਗੋਲੀਆਂ ਮਾਰੀਆਂ ਨੇ, ਅੱਜ ਤੱਕ ਕਿਸੇ ਬੰਦੇ ਨੇ ਨਹੀਂ ਸੁਣਿਆ। ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ।
ਅਸੀਂ Bharat News ਦਾ ਵੀ ਧੰਨਵਾਦ ਕਰਦੇ ਹਾਂ, ਰਿੱਕੀ ਸੂਰਜ ਅਗਵਾਈ ਕਰਦੇ ਨੇ, ਦਾ ਧੰਨਵਾਦ ਜੋ ਸਾਡੀ ਖਬਰ ਲੋਕਾਂ ਤੱਕ ਪਹੁੰਚਾਉਂਦੇ ਨੇ। ਤੇ ਸਾਡੇ ਪੀਰ ਪੈਗੰਬਰਾਂ ਨੇ, ਕਿਸੇ ਵੀ ਧਰਮ ਦੇ ਨੇ ਸਾਨੂੰ ਫਰਕ ਨਹੀਂ ਪਾਇਆ, ਅਸੀਂ ਵੀ ਨਹੀਂ ਫਰਕ ਪਾਉਣਾ। ਉਹ ਵੀ ਜਿਵੇਂ ਚੱਲਦੇ ਭਾਈਚਾਰਕ ਸਾਂਝ ਇਕੱਠੀ ਰੱਖੀ ਉਹਨਾਂ ਨੇ ਹਰ ਤਰ੍ਹਾਂ ਦੀ ਸਿਚੁਏਸ਼ਨ ਦੇ ਵਿੱਚ। ਅੱਜ ਅਸੀਂ ਵੀ ਉਹਨਾਂ ਦੇ ਦੱਸੇ ਹੋਏ ਰਸਤੇ ਤੇ ਸਾਰਿਆਂ ਨੇ ਚੱਲਣਾ। ਅਸੀਂ ਕੋਈ ਗਲਤੀ ਨਹੀਂ ਕਰਨੀ, ਇੱਕ ਦੂਸਰੇ ਭੈਣ ਭਰਾ ਦੇ ਨਾਲ ਰਲ ਕੇ ਚੱਲਣਾ। ਜਿਹੜੇ ਗਲਤ ਨੇ ਉਹਨਾਂ ਨੂੰ ਸਰਕਾਰ ਦਾ ਆਪ ਹੀ ਸਜ਼ਾ ਦਵਾਏਗੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
Bharat News ਨਾਲ ਜੁੜੇ ਲੋਕਾਂ ਨੂੰ ਮੈਂ ਇੱਕ ਚੀਜ਼ ਦੱਸਣੀ ਚਾਹੁੰਦਾ ਵੀ ਇਹ ਸਪੈਸੀਫਿਕ ਇਕੱਲੇ ਕਾਂਗਰਸ ਦਾ ਇਕੱਠ ਨਹੀਂ ਹੈ। ਅਮਨ ਅਫਰੀਦੀ ਜੀ ਅਕਾਲੀ ਪਾਰਟੀ ਤੋਂ ਕੌਂਸਲਰ ਨੇ ਔਰ ਹੋਰ ਵੀ ਛੋਟੀਆਂ ਵੱਡੀਆਂ ਪਾਰਟੀਆਂ ਦੇ ਸਾਰੇ ਸਾਥੀਆਂ ਨੇ ਮਿਲ ਕੇ ਇਹ ਇਕੱਠ ਕੀਤਾ ਔਰ ਸਭ ਦਾ ਸੰਦੇਸ਼ ਇਹੀ ਹੈ ਕਿ ਆਪਾਂ ਭਾਈਚਾਰਕ ਸਾਂਝ ਨੂੰ ਬਣਾਈ ਰੱਖੀਏ।
ਸਾਰੇ ਸਾਂਝਾ ਕਰ।
ਧੰਨਵਾਦ।